ਲੈ ਬਈ, ਆਹ ਸਟਿੱਕਰ ਆ ਦੇਖੋ ਬਈ, ਐਵੇਂ ਇਸ ਤਰੀਕੇ ਨਾਲ ਲਾਉਣਾ। ਜੇ ਗੱਲ ਕਰੋਗੇ ਪਕੜ ਕਿੰਨੀ ਕੁ ਇਹਦੀ ਗਲੂ ਦੀ, ਤੁਹਾਨੂੰ ਦਿਖਾ ਦਿੰਦਾ ਮੈਂ। ਲੈ ਬਾਈ, ਆਹ ਦੇਖੋ, ਫੁੱਲ ਹੈਵੀ ਹੁੰਦਾ ਹੈਗਾ, ਦਸ ਬਾਏ ਚਾਰ ਦਾ ਹੁੰਦਾ। ਇਹਦੇ ਵਿੱਚ ਕਾਫੀ ਸਾਰੇ ਸ਼ੀਟਾਂ ਆਉਂਦੀਆਂ ਨੇਗੀਆਂ। ਰੇਟ ਫੁੱਲ ਚੈਲੰਜ। ਲੈ ਬਈ, ਲੂਬਰ ਇੱਕ ਤਰ੍ਹਾਂ ਦਾ ਆ ਵੀ ਬਈ ਸਟਿੱਕਰ ਵਾਲੀ ਆ ਕੰਮ। ਇਹ ਚੀਜ਼ ਆਈ ਹੈ ਮਿੱਤਰੋ ਨਵੀਂ ਲੇਟੈਸਟ, ਆਪਾਂ ਤੁਹਾਨੂੰ ਖੋਲ ਕੇ ਚੈੱਕ ਕਰਾ ਦਿੰਦੇ ਆ। ਬੜੀ ਘੈਂਟ ਚੀਜ਼ ਆਈ ਯਾਰ, ਮਤਲਬ ਬਹੁਤ ਕੁਝ ਨਵਾਂ ਨਵਾਂ ਹੁਣ ਆਈ ਜਾਂਦਾ। ਲੈ ਬਾਈ, ਸਾਈਜ਼ ਤੁਹਾਡੇ ਸਾਹਮਣੇ ਆ, ਬਾਕੀ ਸੋਹਣਾ ਲੂਬਰ ਇੱਕ ਤਰ੍ਹਾਂ ਦੀ। ਤੁਸੀਂ ਐ ਲਾ ਲਓ ਉਹਨੂੰ ਕਿਵੇਂ ਮਰਜ਼ੀ ਮਰੋੜ ਲਓ, ਤਰੋੜ ਲਓ, ਕੁਛ ਨਹੀਂ ਹੁੰਦਾ। ਤੇ ਇਹ ਲਾਉਣ ਦਾ ਸਭ ਤੋਂ ਸੌਖਾ, ਕਹਿੰਦੇ ਬਾਈ ਜੇ ਤੁਹਾਡਾ ਦਸ ਬਾਏ ਦਸ ਦਾ ਕਮਰਾ, ਸਿਰਫ ਇੱਕ ਰੋਲ ਹੀ ਤੁਹਾਡਾ ਸਾਰਾ ਕਮਰਾ ਪੂਰਾ ਕਰ ਦੂ। ਇੱਕ ਰੋਲ ਬਹੁਤ ਲੰਬਾ ਹੁੰਦਾ ਇਹ। ਤੇ ਇਹਦੀ ਗੱਲ ਕਰੋਗੇ ਤੁਹਾਨੂੰ ਇਦਾਂ ਲੱਗੂਗਾ ਕਿ ਵੀ ਜਿਵੇਂ ਕੋਈ ਕੱਪੜਾ ਫੜਿਆ ਇਹਦੇ। ਮੈਂ ਕਹਿੰਦਾ ਹਜ਼ਾਰ ਰੁਪਏ ਤੇ ਵੀ ਦਸ ਬਾਏ ਦਸ ਦਾ ਕਮਰੇ ਦਾ ਫਰਸ਼ ਤਿਆਰ ਹੈ। ਸਿਰਫ ਹਜ਼ਾਰ ਰੁਪਏ ਦੇ ਵਿੱਚ ਕਮਰੇ ਦਾ ਫਰਸ਼ ਰੈਡੀ ਮਿਲ ਜੂਗਾ। ਆਰਟੀਫਿਸ਼ੀਅਲ ਫਲਾਵਰ ਲੈਣੇ ਨੇ, ਵਾਧੂ ਕੁਆਂਟੀਟੀ, ਜਿੰਨੀ ਕਹੋਗੇ ਓਨੀ ਮਿਲ ਜੂ, ਕੋਈ ਚੱਕਰ ਨਹੀਂ ਹੈਗਾ। ਹਾਂ, ਡੈਮੋ ਰੂਮ ਤਿਆਰ ਕਰਨਾ, ਸਾਰਾ ਪੀਵੀਸੀ ਦਾ ਕੰਮ ਹੋਇਆ। ਇੱਧਰਲੇ ਪਾਸੇ ਆ ਆ ਚੈੱਕ ਕਰਾ ਦੇ, ਇਹਦੇ ਵਿੱਚ ਤੁਹਾਨੂੰ ਵੈਰਾਈਟੀ ਮਿਲ ਜੂਗੀ, ਜੋ ਤੁਸੀਂ ਕਹੋਗੇ, ਜਿਹੇ ਜੀ ਕਹੋਗੇ ਉਹ ਚੀਜ਼ ਮਿਲ ਜੂ। ਇੱਥੇ ਡੈਮੋ ਕਰੇ ਹੋਏ ਨੇ, ਛੱਤ ਦਾ ਕੰਮ ਕਰਾਉਣਾ ਕਿਸੇ ਆਪਣੇ ਭਰਾ ਨੇ। ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਸਾਰਿਆਂ ਦੇ ਲਈ ਬੜੀ ਜ਼ਬਰਦਸਤ ਵੀਡੀਓ ਲੈ ਕੇ ਆਏ ਮਿੱਤਰੋ। ਵੀਡੀਓ ਵੀ ਕਾਹਦੀ, ਜੇ ਤੁਸੀਂ ਘਰਾਂ ਦੇ ਵਿੱਚ Home interior ਦਾ ਕੋਈ ਵੀ ਕੰਮ ਕਰਾਉਣਾ, ਕੋਈ ਵੀ ਮਤਲਬ ਕੋਈ ਵੀ, ਆਪਣੇ ਪੰਜਾਬ ਦਾ ਸਭ ਤੋਂ ਵੱਡਾ ਹੋਲਸੇਲਰ ਨੇ, ਜਿਨ੍ਹਾਂ ਕੋਲ ਤੁਹਾਨੂੰ ਇੱਕ ਜਗ੍ਹਾ ਦੀ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਚੀਜ਼ਾਂ ਕੀ ਹੁੰਦੀਆਂ ਨੇਗੀਆਂ ਵੈਸੇ ਮਾੜਾ ਜਿਹਾ ਘੁਮਾ ਦੇ, wallpaper ਤੋਂ ਲੈ ਕੇ ਆਪਣੀਆਂ ਸੈਲਫ ਅਡੈਸਿਵ ਸ਼ੀਟਾਂ ਹੁੰਦੀਆਂ ਨੇਗੀਆਂ, ਫਲੋਰਿੰਗ ਮੈਟ ਹੁੰਦੇ ਨੇ, ਗਰਾਸ ਹੋ ਗਏ, ਪੀਵੀਸੀ ਦਾ ਕੰਮ ਕਰਾਉਣਾ, ਲੂਬਰ ਦਾ ਕੰਮ ਕਰਾਉਣਾ, ਕੁਝ ਵੀ ਐਵਰੀਥਿੰਗ ਜੋ Home interior ਦੇ ਵਿੱਚ ਹੁੰਦਾ ਹੈ, ਕਿਸੇ ਆਪਣੇ ਭਰਾ ਨੇ ਹੋਲਸੇਲ ਦੇ ਵਿੱਚ ਕੰਮ ਕਰਾਉਣਾ ਹੈ, ਆਪਾਂ ਇਹਨਾਂ ਦਾ ਸਕਰੀਨ ਤੇ ਨੰਬਰ ਚਲਾ ਦਾਂਗੇ। ਬਾਕੀ ਕਿਸੇ ਭਰਾ ਨੇ ਜ਼ਰੂਰ ਵਿਜ਼ਿਟ ਕਰਨਾ ਹੈ, ਇਹਨਾਂ ਦਾ ਪ੍ਰੋਪਰ ਐਡਰੈਸ ਪੈਂਦਾ ਮਲੇਰਕੋਟਲਾ ਦੇ ਵਿੱਚ ਨਬੀਲ ਇੰਟੀਰੀਅਰ ਵਰਲਡ ਦੇ ਨਾਮ ਤੇ, ਜਾਂ ਨਬੀਲ wallpaper ਵੀ ਕਹਿ ਦਿੰਦੇ ਨੇ। ਸਕਰੀਨ ਤੇ ਨੰਬਰ ਚਲਾ ਦਾਂਗੇ। ਬਾਕੀ ਭਰਾ ਹੋਰ ਥੋੜਾ ਜਿਹਾ ਬਿਜ਼ੀ ਤੇ ਆਪਾਂ ਇਕੱਲੇ ਹੀ ਵੀਡੀਓ ਬਣਾ ਰਹੇ ਹਾਂ। ਆਹ ਆਫਰਾਂ ਚੱਲ ਰਹੀਆਂ ਨੇ ਦੀਵਾਲੀ ਤਾਂ ਇਹ ਸਭ ਤੋਂ ਵੱਡੇ, ਤਾਂ ਕਰਕੇ ਆਪਾਂ ਵੀਡੀਓ ਬਣਾ ਰਹੇ ਹਾਂਗੇ। ਆਈਫੋਨ ਸਤਾਰਾਂ ਤੱਕ ਵੀ ਜਿੱਤ ਸਕਦੇ ਹੋ ਜੇ ਤੁਸੀਂ ਰੁਕ ਸ਼ਾਪਿੰਗ ਕਰਦੇ ਹੋ। ਹੁਣ Home interior ਦੀ ਗੱਲ ਕਰੀਏ ਵੀ ਕੀ ਕੀ ਚੀਜ਼ਾਂ ਹੈਗੀਆਂ ਨੇ ਤੇ ਆਫਰ ਕੀ ਚੱਲ ਰਹੇ ਨੇਗੇ, ਆਪਾਂ ਤੁਹਾਨੂੰ ਸਾਰਾ ਕੁਝ ਦਿਖਾ ਦਾਂਗੇ। ਉਸ ਤੋਂ ਪਹਿਲਾਂ ਆਪਾਂ ਐਟਮਾਂ ਦੀ ਗੱਲ ਕਰਾਂਗੇ ਜੋ ਲੇਟੈਸਟ ਨਵੀਆਂ ਆਈਆਂ ਨੇ। ਸਭ ਤੋਂ ਪਹਿਲਾਂ ਤਾਂ ਆਹ ਰੋਲ ਦੀ ਚੈੱਕ ਕਰੋ ਗੱਲ। ਤੁਸੀਂ ਅੱਜ ਤੋਂ ਪਹਿਲਾਂ ਸਿੰਪਲ ਦੇਖੇ ਹੋਣੇ ਜੀ ਦਸ ਬਾਏ ਚਾਰ ਦੀ ਸ਼ੀਟ, ਜਿਹਨੂੰ ਆਪਾਂ ਕਹਦੇ ਕਿ ਦਸ ਬਾਏ ਚਾਰ ਦਾ ਇੱਕ ਸਟਿੱਕਰ ਹੈ ਜਿਨ੍ਹਾਂ ਦੇ ਸੇਮ ਸੁਮ ਹੁੰਦੀ ਹੈ, ਤੁਸੀਂ ਉੱਥੇ ਵਰਤ ਸਕਦੇ ਹੋ। ਹੁਣ ਇਹਨੂੰ ਲਾਉਣ ਦਾ ਸਿੰਪਲ ਜਿਹਾ ਤਰੀਕਾ ਲੈ ਲਵੇ ਆ, ਆਪਾਂ ਦਿਖਾਈ ਦਈਏ ਸਾਰੇ ਭਰਾਵਾਂ ਨੂੰ। ਲਓ ਬਈ, ਇਹਦੀ ਯਾਰ ਜਿਹੜੀ ਗਲੂ ਹੁੰਦੀ ਹੈ ਨਾ, ਬੜੀ ਜ਼ਬਰਦਸਤ ਹੁੰਦੀ ਹੈ। ਇੱਕ ਮਿੰਟ ਵੀਰੇ, ਇੱਥੇ ਰੱਖ ਲਓ, ਕੋਈ ਚੱਕਰ ਨਹੀਂ। ਤੇ ਦੇਖੋ ਬਾਈ, ਆਪਾਂ ਤੁਹਾਨੂੰ ਖੋਲ ਕੇ ਇੱਕ ਮਾੜਾ ਜਿਹਾ ਡੈਮੋ ਚੈੱਕ ਕਰਾ ਦਿੰਦੇ ਹਾਂ ਆਪਾਂ ਸਾਰੇ ਭਰਾਵਾਂ ਨੂੰ। ਲਓ ਬਈ, ਇਹ ਤੇ ਵੀ ਲੱਗੀ ਆ ਬਾਈ ਆਫਰ ਬਹੁਤ ਵੱਡੀ। ਤੇ ਗੱਲ ਕਰੋਗੇ ਰੇਟ ਦੀ, ਮੈਂ ਕਹਿੰਦਾ ਮਾਰਕੀਟ 'ਚ ਟਰਾਈ ਕਰਕੇ ਫੇਰ ਆ ਜਾਇਓ।
ਇੱਥੇ ਇੱਕ ਸਟਿੱਕਰ ਲੱਗਿਆ ਹੁੰਦਾ ਬਾਈ, ਇਹਨੂੰ ਉਤਾਰਨਾ, ਠੀਕ ਹੈ, ਉਸ ਤੋਂ ਬਾਅਦ ਇਹਨੂੰ ਚਪੇੜਨਾ। ਸਟਿੱਕਰ ਆ ਦੇਖੋ ਬਾਈ, ਐਵੇਂ ਇਸ ਤਰੀਕੇ ਨਾਲ ਲਾਉਣਾ। ਜੇ ਗੱਲ ਕਰੋਗੇ ਪਕੜ ਕਿੰਨੀ ਕੁ ਇਹਦੀ ਗਲੂ ਦੀ, ਤੁਹਾਨੂੰ ਦਿਖਾ ਦਿੰਦਾ ਮੈਂ। ਲਾ ਬਾਈ, ਆਹ ਦੇਖੋ, ਫੁੱਲ ਹੈਵੀ ਹੁੰਦਾ ਹੈਗਾ, ਦਸ ਬਾਏ ਚਾਰ ਦਾ ਹੁੰਦਾ। ਇਹਦੇ ਵਿੱਚ ਕਾਫੀ ਸਾਰੇ ਸ਼ੀਟਾਂ ਆਉਂਦੀਆਂ ਨੇਗੀਆਂ। ਰੇਟ ਫੁੱਲ ਚੈਲੰਜ ਰਹਿੰਦਾ ਹੁੰਦਾ ਹੈਗਾ ਤੇ ਬਾਕੀ ਗਿਫਟ ਵੀ ਨੇਗੇ। ਆਹ ਆਏ ਨੇ ਇਹਦੇ ਵਿੱਚ ਸਾਰੇ ਦੇ ਸਾਰੇ ਨਵੇਂ ਡਿਜ਼ਾਈਨ ਜਿਹੜੇ ਤੁਸੀਂ ਦੇਖ ਰਹੇ ਹੋਗੇ, ਆਹ ਕਰ ਲਓ ਚੈੱਕ। ਤੇ ਤੁਹਾਡੇ ਸਾਰਿਆਂ ਦੇ ਲਈ ਇੱਕ ਨਵਾਂ ਚੀਜ਼ ਆ ਗਈ ਮਿੱਤਰੋ, ਫੋਲਡੇਬਲ wallpaper. ਹਲੋ ਹਨਾ ਬਾਈ, ਲੈ ਬਈ ਲੂਬਰ ਇੱਕ ਤਰ੍ਹਾਂ ਦਾ ਆ ਵੀ ਬਈ ਸਟਿੱਕਰ ਵਾਲੀ ਆ ਕੰਮ। ਇਹ ਚੀਜ਼ ਆਈ ਹੈ ਮਿੱਤਰੋ ਨਵੀਂ ਲੇਟੈਸਟ, ਆਪਾਂ ਤੁਹਾਨੂੰ ਖੋਲ ਕੇ ਚੈੱਕ ਕਰਾ ਦਿੰਦੇ ਆ। ਬੜੀ ਘੈਂਟ ਚੀਜ਼ ਆਈ ਯਾਰ, ਮਤਲਬ ਬਹੁਤ ਕੁਝ ਨਵਾਂ ਨਵਾਂ ਹੁਣ ਆਈ ਜਾਂਦਾ। ਲੈ ਬਾਈ, ਸਾਈਜ਼ ਤੁਹਾਡੇ ਸਾਹਮਣੇ ਆ, ਬਾਕੀ ਸੋਹਣਾ ਲੂਬਰ ਇੱਕ ਤਰ੍ਹਾਂ ਦੀ। ਤੁਸੀਂ ਐ ਲਾ ਲਓ ਉਹਨੂੰ ਕਿਵੇਂ ਮਰਜ਼ੀ ਮਰੋੜ ਲਓ, ਤਰੋੜ ਲਓ, ਕੁਛ ਨਹੀਂ ਹੁੰਦਾ। ਤੇ ਇਹ ਲਾਉਣ ਦਾ ਸਭ ਤੋਂ ਸੌਖਾ ਤਰੀਕਾ ਕੀ ਹੈ? ਲੈ ਲਵਿਆ ਜਾ, ਇਹਦੇ ਵੀ ਬਈ ਇੱਥੇ ਸਟਿੱਕਰ ਜਿਹਾ ਲੱਗਿਆ ਹੋਇਆ ਗਲੂ ਵਾਲਾ, ਬਸ ਇਸ ਤਰੀਕੇ ਨਾਲ ਉਤਾਰਨਾ ਤੇ ਤੁਸੀਂ ਆਪ ਲਾ ਸਕਦੇ ਹੋ, ਕਿਸੇ ਮਿਸਤਰੀ ਦੀ ਲੋੜ ਨਹੀਂ। ਲੈ ਬਾਈ, ਆਹ ਲਾ ਦੇਖੋ, ਫੜ ਨਹੀਂ ਰੱਖਿਆ ਤੇ ਗਲੂ ਲੱਗੀ ਹੋਈ ਆ ਮਿੱਤਰੋ। ਆ ਦੇਖੀ ਲਵਿਆ ਜੀ, ਆਹ ਦਿਖਾ ਦੇ। ਲੈ ਬਾਈ, ਇੰਨੀ ਜ਼ਿਆਦਾ ਸਟਰੋਂਗ ਹੈ। ਇਹ ਆਈਆਂ ਨੇ ਨਵੀਂ ਚੀਜ਼ਾਂ ਤੇ ਇਹਦੇ ਵਿੱਚ ਡਿਜ਼ਾਈਨ ਫਿਲਹਾਲ ਆਹ ਤੁਹਾਡੇ ਸਾਹਮਣੇ ਪਏ ਨੇਗੇ। ਇਹ ਤੁਸੀਂ ਕਿੰਨੇ ਮਰਜ਼ੀ ਲੈ ਸਕਦੇ ਹੋ। ਹਾਂ, ਕਿਸੇ ਭਰਾ ਨੇ ਜਮੀ ਘੱਟ ਪੈਸੇ ਲਾਉਣੇ ਨੇ ਯਾਰ, ਅਗਲਾ ਕਹਿੰਦਾ ਮੈਂ ਪੂਰਾ ਦਾ ਪੂਰਾ ਕਮਰਾ ਤਿਆਰ ਕਰਾਉਣਾ ਹੈ। ਜਿਹੜੇ ਇਹਨਾਂ ਦੇ ਆ ਪੁਰਾਣੇ wallpaper ਪਏ ਸੀਗੇ ਆਹ ਵਾਲੇ, ਇਹਨਾਂ ਦੇ ਉੱਤੇ ਬਹੁਤ ਵੱਡਾ ਆਫਰ ਚੱਲ ਰਿਹਾ ਜ਼ੋਰ ਮਾਰ ਕੇ। ਤੁਹਾਡਾ ਤਿੰਨ ਹਜ਼ਾਰ ਪੈਂਤੀ ਸੌ ਰੁਪਏ 'ਚ ਦਸ ਬਾਏ ਦਸ ਦਾ ਕਮਰਾ ਹੈ, ਪੂਰਾ ਦਾ ਪੂਰਾ ਰੈਡੀ ਹੋ ਜਾਊਗਾ ਆਹ ਵਾਲੇ wallpaper ਦੇ ਨਾਲ। ਮਾੜਾ wallpaper ਕੋਈ ਨਹੀਂ, ਕੈਟਾਲੌਗ ਦਾ ਮਟੀਰੀਅਲ ਸਾਰਾ ਵਧੀਆ ਟੌਪ ਕੁਆਲਿਟੀ ਦੇ wallpaper ਨੇ। ਹੁਣ ਜਿਹੜੇ ਲੇਟੈਸਟ ਚੱਲ ਪਏ ਸੀ wallpaper, ਆਹ ਵਾਲੇ ਚੱਲ ਪਏ ਸੀਗੇ, ਹੁਣ ਇਹ ਆਏ ਨੇ ਨਵੇਂ ਲੇਟੈਸਟ। ਇਹ ਕਹਿੰਦੇ ਬਾਈ ਜੇ ਤੁਹਾਡਾ ਦਸ ਬਾਏ ਦਸ ਦਾ ਕਮਰਾ, ਸਿਰਫ ਇੱਕ ਰੋਲ ਹੀ ਤੁਹਾਡਾ ਸਾਰਾ ਕਮਰਾ ਪੂਰਾ ਕਰ ਦੂ। ਇੱਕ ਰੋਲ ਬਹੁਤ ਲੰਬਾ ਹੁੰਦਾ ਇਹ, ਤੇ ਇਹਦੀ ਗੱਲ ਕਰੋਗੇ ਤੁਹਾਨੂੰ ਇਦਾਂ ਲੱਗੂਗਾ ਕਿ ਵੀ ਜਿਵੇਂ ਕੋਈ ਕੱਪੜਾ ਫੜਿਆ ਹੈ। ਇਹਦੇ ਵਿੱਚ ਡਿਜ਼ਾਈਨ ਦੀ ਗੱਲ ਕਰੋਗੇ, ਆਹ ਡਿਸਪਲੇ ਦੇ ਉੱਤੇ ਬਹੁਤ ਤਰ੍ਹਾਂ ਦੇ ਡਿਜ਼ਾਈਨ ਪਏ ਨੇ। ਬਾਕੀ ਜੇ ਰੇਟ ਦੀ ਗੱਲ ਕਰੋਗੇ, ਇਹਨਾਂ ਦੇ ਉੱਤੇ ਆਫਰ ਲੱਗਿਆ ਹੋਇਆ ਬਾਈ, ਦਸ ਰੋਲ ਲੈਣ ਤੇ ਏਅਰ ਫਰਾਇਰ ਬਿਲਕੁਲ ਫ੍ਰੀ ਦੇ ਰਹੇ ਨੇ ਇਹ। ਜੇ ਤੁਸੀਂ ਦਸ ਰੋਲ ਲਓਗੇ, ਏਅਰ ਫਰਾਇਰ ਫ੍ਰੀ ਮਿਲ ਜੂਗਾ, ਨਾਲ ਇੱਕ ਕੂਪਨ ਕੱਟ ਕੇ ਦੇਣਗੇ ਜਿਹਦੇ ਵਿੱਚ ਦੀਵਾਲੀ ਤੋਂ ਬਾਅਦ ਡਰਾ ਕੱਢਾਂਗੇ, ਆਈਫੋਨ ਸਤਾਰਾਂ ਤੁਸੀਂ ਜਿੱਤ ਸਕਦੇ ਹੋ। ਵਾਲਪੇਪਰਾਂ ਦਾ ਸਟਾਕ ਦਿਖਾਤਾ ਤੁਹਾਨੂੰ, ਸੀਟਾਂ ਦਾ ਸਟਾਕ ਦਿਖਾਤਾ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਗਰਾਸ ਦੀ। ਤੁਸੀਂ ਮਾਰਕੀਟ ਦੇ ਵਿੱਚ ਗਰਾਸ ਗਰੂਸ ਲੈਣ ਵਾਗੇ, ਆਪਾਂ ਨੂੰ ਕੱਲਾ ਗ੍ਰੀਨ ਜਾਂ ਗਰਾਸ ਦਿਖਾ ਦਿੰਦੇ ਹੁੰਦੇ ਨੇ ਨਾ ਉੱਥੇ। ਇੱਥੇ ਤੁਹਾਨੂੰ ਮਲਟੀਪਲ ਲੇਅਰ, ਮਲਟੀਪਲ ਕਲਰ ਦਾ ਗਰਾਸ ਮਿਲੂ, ਆਹ ਮਿਲ ਜੂਗਾ ਦੇਖ ਲਓ। ਤੇ ਉਸ ਤੋਂ ਬਾਅਦ ਗੱਲ ਕਰੀਏ ਬਈ ਗਰਾਸ ਦੇ ਵਿੱਚ ਵੈਰਾਈਟੀ ਪੰਜ ਤੋਂ ਛੇ ਪਈਆਂ ਨੇ ਇਹਨਾਂ ਕੋਲ ਟੋਟਲ। ਆਹ ਪਿਆ ਦੇਖੋ ਬਈ, ਤੇ ਇੱਕ ਚੀਜ਼ ਤੁਹਾਨੂੰ ਮੈਂ ਹੋਰ ਕਹਿ ਦਿੰਦਾ ਵੀ ਜਿਹੜਾ ਗਰਾਸ ਮਾਰਕੀਟ ਦੇ ਵਿੱਚ ਪਹਿਲਾਂ ਚਾਲੀ ਰੁਪਏ ਸਕੁਅਰ ਫੁੱਟ ਵਿਕਦਾ ਸੀਗਾ, ਇਹਨਾਂ ਕੋਲੋਂ ਅੱਧ ਉਡਾ ਕੇ ਲੈ ਜਾਓ ਸਿਰਫ ਵੀਹ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ। ਜੇ ਗੱਲ ਕਰੋਗੇ ਗਰਾਸ ਦੀ ਵੈਰਾਈਟੀ ਦੇ ਕਲਰ ਪੰਜ ਤੋਂ ਛੇ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ ਇਕੱਲੇ ਗਰਾਸ ਗਰਾਸ ਦੇ ਵਿੱਚ। ਉਸ ਤੋਂ ਬਾਅਦ ਆਪਣਾ ਆ ਗਿਆ ਮਿੱਤਰੋ ਫਲੋਰਿੰਗ ਮੈਟ, ਆਹ ਵਾਲੀ ਚੀਜ਼ ਆ ਗਈ, ਠੀਕ ਹੈ। ਇਹ ਵੀ ਬੜੀ ਜ਼ਬਰਦਸਤ ਹੈ, ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੇ ਸ਼ੇਡ ਮਿਲ ਜਾਣਗੇ। ਇਹਦੀ ਸ਼ੇਡ ਦੀ ਵੀਡੀਓ ਮੈਂ ਅਲੱਗ ਤੋਂ ਇੱਕ ਚਲਾ ਦੂੰਗਾ ਵੀ ਤੁਹਾਨੂੰ ਇਹਦੇ ਵਿੱਚ ਆਪਣੇ ਕੋਲ ਇਹਦੇ ਵਿੱਚ ਪੰਜ ਤੋਂ ਛੇ ਹਨਾ ਕਲਰ ਹੁੰਦੇ ਨੇ ਨਾ, ਵੀਹ ਪੱਚੀ ਕਲਰ। ਲਓ ਨਹੀਂ ਆ ਜਾ ਮਾੜਾ ਜਿਹਾ ਫਿਰ ਮੇਰੇ ਨਾਲ ਥੋੜ੍ਹੀ ਹੈਲਪ ਕਰਾ ਮੇਰੀ ਬਾਈ ਬਣ ਕੇ ਆ ਜਾ, ਕਿਉਂਕਿ ਇਹ ਬਾਈ ਉਰੇ ਲੱਗਿਆ ਹੋਇਆ। ਆ ਜਾ ਭਰਾਵਾ, ਕੋਈ ਚੱਕਰ ਨਹੀਂ। ਤੇ ਇਹਦੇ ਵਿੱਚ ਆਪਣੇ ਕੋਲ ਵੀਹ ਤੋਂ ਪੱਚੀ ਸ਼ੇਡ ਮਿਲ ਜਾਣਗੇ। ਅੱਛਾ, ਇਹਦਾ ਰੇਟ ਰੂਟ ਦਾ ਆਈਡੀਆ ਹੈਗਾ?
ਇਹ ਦਸ ਰੁਪਏ ਸਕੁਅਰ ਫੁੱਟ।
ਬਸ ਦਸ ਰੁਪਏ ਸਕੁਅਰ ਫੁੱਟ ਦੇ ਹਿਸਾਬ ਦੇ ਨਾਲ ਤੁਹਾਨੂੰ ਫਲੋਰਿੰਗ ਮੈਟ ਦੀ ਸਟਾਰਟਿੰਗ ਹੈ। ਜਿਵੇਂ ਜਿਵੇਂ ਤੁਸੀਂ ਕਹੀ ਜਾਓਗੇ ਉਹਦੇ ਹਿਸਾਬ ਦੇ ਨਾਲ ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਰੇਟ, ਹਨਾ ਵੀਰੇ? ਲਓ ਬਾਈ, ਆਹ ਦੇਖ ਲਓ, ਇਹਦੀ ਕੁਆਲਿਟੀ ਬਹੁਤ ਹੀ ਟੌਪ ਦੀ ਹੈ। ਦਸ ਬਾਏ ਦਸ, ਮੈਂ ਕਹਿੰਦਾ ਹਜ਼ਾਰ ਰੁਪਏ ਤੇ ਵੀ ਦਸ ਬਾਏ ਦਸ ਦਾ ਕੰਮ ਦਾ ਫਰਸ਼ ਤਿਆਰ ਹੈ। ਸਿਰਫ ਹਜ਼ਾਰ ਰੁਪਏ ਦੇ ਵਿੱਚ ਕਮਰੇ ਦਾ ਫਰਸ਼ ਰੈਡੀ ਮਿਲ ਜੂਗਾ। ਉਸ ਤੋਂ ਬਾਅਦ ਆਹ ਚੀਜ਼ਾਂ ਨਵੀਆਂ ਆ ਗਈਆਂ ਬਾਈ, ਤੁਹਾਨੂੰ ਪਤਾ ਹੀ ਹੈ ਜਿਹੜੇ ਭਰਾ ਕਹਿੰਦੇ ਨੇ ਕਿ ਸਾਨੂੰ ਆਪਦਾ ਘਰ ਯੂਨੀਕ ਜਿਹਾ ਬਣਾਉਣਾ, ਇਹ ਸਟਿੱਕਰ ਹੁੰਦੇ ਨੇ, ਇੱਧਰ ਸਿੱਧੀ ਗਲੂ ਲੱਗੀ ਹੁੰਦੀ ਹੈ, ਇਸ ਤਰੀਕੇ ਨਾਲ ਉਤਾਰੋ ਤੇ ਇਸ ਤਰੀਕੇ ਨਾਲ ਚਪਿਓ। ਅੱਛਾ, ਇਹਦਾ ਰੇਟ ਦਾ ਕੁਛ ਆਈਡੀਆ ਹੈਗਾ?
ਇਹ ਸੱਠ ਰੁਪਏ ਦਾ ਪੀਸ ਹੈ।
ਸੱਠ ਰੁਪਏ ਦਾ ਪੀਸ ਹੈ।
ਛੇ ਇੰਚ ਬਾਈ ਤਿੰਨ ਫੁੱਟ ਦਾ ਪੀਸ।
ਤਿੰਨ ਫੁੱਟ ਇਹਦੀ ਲੰਬਾਈ ਆ, ਛੇ ਇੰਚ ਇਹ ਚੌੜਾ।
ਛੇ ਇੰਚ।
ਇਹਦੇ ਵਿੱਚ ਡਿਜ਼ਾਈਨ ਦੀ ਗੱਲ ਕਰੋਗੇ, ਆਹ ਪਏ ਨੇ ਕਲਰ ਤੇ ਡਿਜ਼ਾਈਨ।
ਮਿਲ ਜਾਣਾ ਚਾਰ ਪੰਜ ਡਿਜ਼ਾਈਨ।
ਲਓ ਵੀ ਚਾਰ ਤੋਂ ਪੰਜ ਡਿਜ਼ਾਈਨ ਮਿਲ ਜਾਣਗੇ ਇਹਦੇ ਵਿੱਚ ਬਈ। ਆ ਬਾਈ ਆਪਾਂ ਨੂੰ ਦਿਖਾਈ ਜਾਂਦਾ ਹੈਗਾ, ਸੱਠ ਰੁਪਏ ਦਾ ਪੀਸ ਮਿਲ ਜੂਗਾ। ਉਸ ਤੋਂ ਬਾਅਦ ਆਪਾਂ ਨੇ ਵਾਲ ਡੈਕੋਰੇਟ ਕਰਨੀ ਹੁੰਦੀ ਹੈਗੀ, ਆਪਾਂ ਕਹਿੰਦੇ ਹਾਂ ਕਿ ਥੋੜ੍ਹੀ ਜਿਹੀ ਬ੍ਰਿਕਸ ਟਾਈਪ ਕਰੇ, ਉਹ ਟਾਈਲਾਂ ਟੂਲਾਂ ਦਾ ਟਾਈਮ ਤਾਂ ਚਲਾ ਗਿਆ ਮਿੱਤਰੋ। ਪੀ ਵੀ ਸੀ ਹੈ, ਇਹਦਾ ਫਾਇਦਾ ਕੀ ਹੈ, ਤੁਸੀਂ ਉਤਾਰ ਕੇ ਕਿਤੇ ਹੋਰ ਲਗਾਣੀ ਕਿਤੇ ਹੋਰ ਵੀ ਲਗਾ ਸਕਦੇ ਹੋ, ਨਾ ਇਹ ਧੁੱਪ ਨਾਲ ਖਰਾਬ ਹੋਵੇ, ਨਾ ਛਾਂ ਨਾਲ, ਨਾ ਪਾਣੀ ਨਾਲ, ਨਾ ਮਿੱਟੀ ਨਾਲ। ਅੱਛਾ, ਇਹਦਾ ਵੀ ਪੀਸ ਦੇ ਹਿਸਾਬ ਨਾਲ ਰੇਟ ਹੁੰਦਾ ਹੈ।
ਹਾਂ ਜੀ ਹਾਂ, ਇਹ ਡੇਢ ਸੌ ਰੁਪਏ ਦਾ ਪੀਸ ਹੈ।
ਇਹਦਾ ਕੀ ਪੀਸ? ਡੇਢ ਸੌ ਰੁਪਏ ਦਾ ਪੀਸ ਹੈ। ਤੇ ਇੱਧਰ ਆ ਕੇ ਸਾਰੇ ਡਿਜ਼ਾਈਨ ਦਿਖਾਈ। ਆ ਲੈ ਵੀਰੇ, ਨੀਚੇ ਰੱਖ ਦੇ ਵੀਰੇ, ਡਿਜ਼ਾਈਨ ਦੇਖ ਲਾਂਗੇ ਆਪਣੇ ਸਾਰੇ ਭਰਾ। ਆ ਲੈ ਵੀ ਆ ਜਾ, ਸਾਰੇ ਡਿਜ਼ਾਈਨ ਦਿਖਾ ਦੇ। ਅੱਛਾ, ਜਿਹੜੇ ਆਪਣੇ ਪੁਰਾਣੇ wallpaper ਤੇ ਇਹਨਾਂ ਤੇ ਆਪਾਂ ਨੇ ਕੋਈ ਆਫਰ ਊਫਰ ਚਲਾਈ ਹੋਈ ਆ?
ਹਾਂ ਜੀ ਹਾਂ, ਤੇ ਗਿਫਟ ਚੱਲ ਰਹੇ ਨੇ।
ਗਿਫਟ ਚੱਲਦੇ ਨੇ ਨਾ। ਤੇ ਲਓ ਬਈ, ਇਹ ਤੁਹਾਨੂੰ ਬਾਈ ਪਹਿਲਾਂ ਨਾਲੋਂ ਹੋਰ ਵੀ ਸਸਤੇ ਮਿਲ ਜਾਣਗੇ, ਕਿਉਂਕਿ ਸਟਾਕ ਕਲੀਅਰ ਕਰ ਰਹੇ ਨੇ ਪੁਰਾਣੇ wallpaper ਦਾ। ਕਿਸੇ ਭਰਾ ਨੇ ਲੈ ਕੇ ਆਣੇ ਨਾ ਡਿਜ਼ਾਈਨ ਇਹਦੇ ਵਿੱਚ ਤੁਹਾਨੂੰ ਵਾਧੂ ਮਿਲ ਜਾਣਗੇ। ਤੇ ਆਹ ਆ ਗਏ ਆਪਣੇ ਇੱਕ ਤਰ੍ਹਾਂ ਦੀ ਵਾਲ ਵਾਲੇ ਡਿਜ਼ਾਈਨ ਦੇ ਹੁੰਦੇ ਨੇਗੇ, ਤੇ ਆਹ ਇਹਨੂੰ ਆਪਾਂ ਮੋਜ਼ੈਲ ਟਾਇਲ ਕਹਿੰਦੇ ਹਾਂ ਨਾ ਵੀਰੇ। ਲਓ ਬਾਈ, ਇਹ ਜਿਵੇਂ ਆਪਾਂ ਨੇ ਘਰ ਦਾ ਜਿਹੜਾ ਮੇਨ ਆਪਣੀ ਹੁੰਦੀ ਹੈ ਦਰਬਾਰ, ਉਹਦੇ ਉੱਤੇ ਹਲਕਾ ਫੁਲਕਾ ਡਿਜ਼ਾਈਨ ਪਾਉਣਾ, ਇਹਦੇ ਵਿੱਚ ਤੁਹਾਨੂੰ ਚੌਰਸ ਵੀ ਮਿਲ ਜਾਣਗੇ। ਆਹ ਡਿਜ਼ਾਈਨ ਪਏ ਨੇ ਤੇ ਕੁਛ ਕੁ ਆ ਪਏ ਨੇ ਤੇ ਆ ਵੀ ਪਏ ਨੇ। ਇਹ ਸਟਿੱਕਰ ਲਾ ਕੇ ਸਿੱਧੀ ਚਪ ਜਾਂਦੇ ਨੇ ਨਾ ਵੀਰੇ। ਲੈ ਬਾਈ, ਆਹ ਦੇਖੋ, ਆਹ ਚੀਜ਼ਾਂ ਬੜੀਆਂ ਘੈਂਟ ਨੇ ਯਾਰ, ਜ਼ਬਰਦਸਤ ਨੇ। ਆਹ ਦੇਖੋ, ਇਹ ਹੁਣ ਇਹਦੇ ਮਗਰ ਆਹ ਇੱਥੇ ਸਟਿੱਕਰ ਲੱਗਿਆ ਹੋਇਆ ਆਹ ਬੈਕ ਸਾਈਡ ਤੇ। ਤੁਸੀਂ ਕੁਛ ਨਹੀਂ ਕਰਨਾ, ਆਹ ਉਰੋਂ ਲੈ ਕੇ ਜਾਣਾ ਤੇ ਐਂ ਫੜ ਕੇ ਸਟਿੱਕਰ ਜਿਆਦਾ ਉਤਾਰ ਦੇਣਾ ਬਾਈ। ਇਹਦੇ ਮਗਰਲੇ ਪਾਸੇ ਲੱਗੀ ਹੋਈ ਹੈ ਗਲੂ, ਆਹ ਦੇਖੋ, ਆਹ ਉਤਰ ਜੂਗਾ, ਆਹ ਗਲੂ ਲੱਗੀ ਹੋਈ ਹੈ। ਆਹ ਦੇਖੋ, ਹੁਣ ਹੱਥ ਦੇ ਉੱਤੇ ਗਿਰ ਨਹੀਂ ਰਹੀ ਇਹ, ਐਡੀ ਤਕੜੀ ਗਲੂ ਲਾ ਲਓ। ਸਾ ਸਿੱਧਾ ਡਾਇਰੈਕਟ ਆਪਣੀ ਦੀਵਾਰ ਤੇ ਚਿਪਿਓ। ਇਹਦੇ ਵਿੱਚ ਕਈ ਭਰਾ ਕਹਿਣਗੇ ਡਿਜ਼ਾਈਨ ਤੇ ਕੀ ਹੈ, ਇਹਦੇ ਵਿੱਚ ਹੀ ਮਿਲ ਜਾਣਗੇ। ਆਹ ਡਿਜ਼ਾਈਨ ਪਏ ਨੇ ਉਰੇ ਵਾਧੂ, ਆਹ ਤੁਹਾਡੇ ਸਾਹਮਣੇ ਨੇਗੇ। ਲਓ ਵੀ। ਅੱਛਾ, ਜਿਹੜਾ ਆਪਾਂ ਨੇ ਉਹ ਉਹ ਦਿਖਾਇਆ ਸੀ, ਉਹਦਾ ਰੇਟ ਦਾ ਕੁਛ ਆਈਡੀਆ ਹੈਗਾ ਗਾ ਉਹ ਰੋਲ ਜਿਹਦਾ? ਹਾਂ,
ਸਵਾ ਦੋ ਫੁੱਟ ਬਾਈ, ਸਾਢੇ ਨੌ ਫੁੱਟ ਦਾ ਹੁੰਦਾ ਉਹ, ਨੌ ਸੌ ਰੁਪਏ ਦਾ ਪੀਸ।
ਓਕੇ, ਨੌ ਸੌ ਰੁਪਏ ਦਾ। ਇੱਧਰ ਹੀ ਮਾੜਾ ਜਿਹਾ ਆਪਾਂ ਦਿਖਾਈ ਦੇ ਭਰਾ ਨੂੰ ਜਿਹੜੀ ਚੀਜ਼ ਦੀ ਮੈਂ ਗੱਲ ਕਰ ਰਿਹਾ। ਇਹ ਤੁਹਾਨੂੰ ਨੌ ਫੁੱਟ ਲੰਬਾ, ਸਵਾ ਦੋ ਚੌੜਾ, ਹਨਾ? ਇਹਨੂੰ ਕਹਿੰਦੇ ਨੇਗੇ ਫੋਲਡੇਬਲ ਲੂਬਰ। ਨੌ ਸੌ ਰੁਪਏ ਦਾ, ਨੌ ਸੌ ਰੁਪਏ ਦਾ ਪੀਸ ਮਿਲ ਜੂਗਾ। ਕਿਸੇ ਨੇ ਮਤਲਬ ਆਪਦੀ ਜਿਹੜੀ ਫਰੰਟ ਵਾਲ ਬੈਕ, ਆਪਾਂ ਬੈੱਡ ਵਾਲੀ ਬੈਕ ਸਾਈਡ ਕਹਿੰਦੇ ਨੇ, ਉਹ ਤਿਆਰ ਕਰਾਉਣੀ ਆ, ਬਿਲਕੁਲ ਸਿਰਾ ਗੱਲਬਾਤ ਹੈ। ਜਿਹੜਾ ਏਅਰ ਫਰਾਇਰ ਉੱਪਰ ਫ੍ਰੀ ਲਾਇਆ, ਉਹ ਇਹ ਵਾਲੇ wallpaper ਨਾਲ ਲਾਇਆ ਆਪਣਾ, ਹਨਾ?
ਹਾਂ ਜੀ ਹਾਂ, ਦਸ ਰੋਲ ਲੈਣ ਤੇ।
ਦਸ ਰੋਲ ਲੈਣ ਤੇ ਜਿਹੜੇ ਉਹ ਸਾਹਮਣੇ ਡਿਜ਼ਾਈਨ ਵੀ ਦਿਖਾ ਦੇ, ਦਸ ਰੋਲ ਲੈ ਕੇ ਜਾਓਗੇ, ਏਅਰ ਫਰਾਇਰ ਸਾਰਿਆਂ ਨੂੰ ਹੀ ਮਿਲੂਗਾ ਬਈ, ਇਹ ਆਫਰ ਲੱਗਿਆ ਹੋਇਆ, ਠੀਕ ਹੈ। ਜੇ ਗੱਲ ਕਰੋਗੇ ਰੇਟ ਦੀ, ਮੈਂ ਤਾਂ ਤੁਹਾਨੂੰ ਇੰਨੀ ਗੱਲ ਕਹਿ ਦੇਣਾ, ਉਰੇ ਆਉਣ ਤੋਂ ਪਹਿਲਾਂ ਚਾਰ ਜਗ੍ਹਾ ਤੇ ਜਾ ਕੇ ਫੇਰ ਆਇਓ, ਰੇਟ ਦਾ ਵੀ ਕੰਪੇਅਰ ਕਰ ਲਿਓ। ਮੈਂ ਕਹਿੰਦਾ ਕਿ ਤੁਸੀਂ ਕਹੋਗੇ ਜ਼ਮੀਨ ਆਸਮਾਨ ਦਾ ਫਰਕ ਹੈ। ਹੁਣ ਇਹ ਤੋਂ ਬਗੈਰ ਆਪਣਾ ਜਿਹੜਾ ਪੀਵੀਸੀ ਜਾਂ ਹੋਰ ਇੰਟੀਰੀਅਰ ਦਾ ਸਮਾਨ ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਆ, ਉਹਦੀ ਲੋਕੇਸ਼ਨ ਹੈਗੀ ਕਿਤੇ ਹੋਰ, ਆਪਾਂ ਉੱਧਰ ਵੀ ਚੱਲਦਾ, ਤੁਹਾਨੂੰ ਹੋਰ ਸਮਾਨ ਵੀ ਦਿਖਾ ਦਿੰਦੇ ਸਾਰਾ ਕੁਝ। ਆਇਓ ਬਈ ਚੱਲੀਏ। ਜਿਹੜੇ ਮੈਂ ਫਲੋਰਿੰਗ ਮੈਟ ਦੀ ਗੱਲ ਕਰ ਰਿਹਾ ਸੀ ਨਾ ਵੀ ਕਿਹੜੇ ਕਿਹੜੇ ਨਾਲ ਲਵੇ, ਆਜੋ ਬਾਈ, ਆਹ ਡਿਜ਼ਾਈਨ ਕਰ ਲਓ ਚੈੱਕ। ਵੀਹ ਤੋਂ ਪੱਚੀ ਤੁਹਾਡੇ ਕੋਲ ਕਲਰ ਡਿਜ਼ਾਈਨ ਪਏ ਨੇਗੇ ਬਾਈ, ਠੀਕ ਹੈ। ਤੇ ਹਜ਼ਾਰ ਕੁ ਰੁਪਿਆ ਖਰਚਾ ਆਊਗਾ ਜੇ ਦਸ ਬਾਏ ਦਸ ਦਾ ਕਮਰਾ ਤਿਆਰ ਕਰ ਦਾਂਗੇ। ਉਸ ਤੋਂ ਬਾਅਦ ਇੱਕ ਜਿਨ੍ਹਾਂ ਦੇ ਘਰਾਂ ਦੇ ਵਿੱਚ ਸੇਮ ਆ ਜਾਂਦੀ ਹੈ, ਕਹਿੰਦੇ ਨੇ ਕਿ ਜ਼ਿਆਦਾ ਸੇਮ ਹੈ, ਜ਼ਿਆਦਾ ਘੱਟ ਵਾਲੇ ਤਾਂ ਉਹ ਸਟਿੱਕਰ ਵਰਤ ਲਿਓ, ਕੋਈ ਚੱਕਰ ਨਹੀਂ। ਜਿਨ੍ਹਾਂ ਦੇ ਜ਼ਿਆਦਾ ਸੇਮ ਹੈ, ਤੁਸੀਂ ਆਹ ਹਾਰਡ ਸ਼ੀਟ ਹੁੰਦੀ ਹੈ, ਇਹ ਬਹੁਤ ਜ਼ਿਆਦਾ ਹਾਰਡ। ਇਹਦਾ ਸਭ ਤੋਂ ਜ਼ਿਆਦਾ ਫਾਇਦਾ ਕੀ ਹੈ, ਤੁਸੀਂ ਇਹਨੂੰ ਕਸਟਮ ਕਰਾ ਸਕਦੇ ਹੋ, ਮਤਲਬ ਉਹਦੀ ਫੋਟੋ ਵੀ ਪ੍ਰਿੰਟ ਕਰਵਾ ਸਕਦੇ ਹੋ ਉਹਦੇ ਉੱਤੇ ਜੇ ਤੁਹਾਨੂੰ ਕਰਾਉਣੀ ਹੈ। ਇਹਦਾ ਵੀ ਸਾਈਜ਼ ਅੱਠ ਬਾਏ ਚਾਰ ਕੁ ਦਾ ਰਹਿੰਦਾ ਹੁੰਦਾ ਹੈਗਾ। ਤੇ ਇਹਦੇ ਵਿੱਚ ਜਿਵੇਂ ਆਹ ਪਈ ਆ, ਬਾਹਰ ਪਈ ਆ ਇੱਕ, ਜਿਵੇਂ ਗੋਲਡਨ ਸਟੀਪ ਦੇ ਵਿੱਚ ਆਹ ਆ ਗਏ, ਇਹਦਾ ਵੀ ਰੇਸ਼ੇ ਨਾਲ ਰੇਸ਼ਾ ਜੁੜਦਾ। ਡਿਜ਼ਾਈਨ ਦੀ ਗੱਲ ਕਰੋਗੇ, ਇਹ 'ਚ ਤਾਂ ਬਈ ਸੌ ਪਲੱਸ ਡਿਜ਼ਾਈਨ ਤੁਹਾਨੂੰ ਮਿਲ ਜੂਗਾ। ਇਹ ਮਟੀਰੀਅਲ ਵੀ ਥੋੜ੍ਹਾ ਜਿਹਾ ਹਾਰਡ ਹੁੰਦਾ। ਆਹ ਦੇਖੋ, ਮੈਂ ਤੁਹਾਨੂੰ ਖੜ ਖੜ ਖੜਕਾ ਕੇ ਦਿਖਾ ਦਿੰਦਾ। ਤੇ ਇਹਨੂੰ ਲੱਗੂਗੇ ਇਹਦੇ ਮਗਰਲੇ ਪਾਸੇ ਗਲੂ ਲਾ ਕੇ ਲੱਗ ਜਾਂਦਾ ਹੁੰਦਾ। ਆਹ ਪਿਆ ਇਹਦਾ ਸਟਾਕ ਪੂਰਾ ਦਾ ਪੂਰਾ ਭਰਿਆ ਹੋਇਆ, ਡਿਜ਼ਾਈਨ ਡਿਜ਼ੂਨ ਵਾਧੂ ਅਨਲਿਮਟਿਡ, ਜਿੰਨੇ ਕਹੋਗੇ ਉਨੇ ਮਿਲ ਜਾਣਗੇ। ਤੇ ਬਾਕੀ ਜਿਹੜਾ ਹੋਰ ਬਾਕੀ ਦਾ ਮਟੀਰੀਅਲ ਦਾ ਸਾਨੂੰ ਉਹ ਵੀ ਦਿਖਾ ਦਿੰਦੇ ਆ ਜੀ। ਤੇ ਮਿੱਤਰੋ, ਨਵਾਂ ਸਟਾਕ ਆਇਆ ਇੱਕ ਚੀਜ਼ ਦਾ, ਤੇ ਆਪਾਂ ਇਹਦੇ ਨਾਲ ਦੀਆਂ ਸ਼ੀਟਾਂ ਦੇਖੀਆਂ ਹੋਣੀਆਂ ਹਨਾ। ਇਹ ਇਹਦੇ ਵਿੱਚ ਨਵੀਂ ਪ੍ਰੀਮੀਅਮ ਚੀਜ਼ ਆਈ ਆ ਮੈਟੈਲਿਕ ਲੇਅਰ ਦੀਆਂ। ਆਹ ਚੀਜ਼ ਦੇਖੋ ਬਾਈ, ਜਿਹੜੀ ਆਹ ਚੀਜ਼ਾਂ ਬਣੀਆਂ ਹੋਈਆਂ ਨੇ, ਇਹ ਲੇਟੈਸਟ ਆਏ ਨੇਗੇ। ਰਾਤ ਕੰਟੇਨਰ ਭਰ ਕੇ ਆ ਗਿਆ ਤੇ ਥੋੜਾ ਟਾਈਮ ਹੀ ਰਹਿਣਗੇ, ਕਿਉਂਕਿ ਚੀਜ਼ ਥੋੜੀ ਉਹਦੇ ਨਾਲੋਂ ਪ੍ਰੀਮੀਅਮ ਹੈ, ਠੀਕ ਹੈ। ਜੇ ਗੱਲ ਕਰੋਗੇ ਰੇਟ ਰੂਟ ਦੀ, ਦੇਖੋ ਬਾਈ ਆਫਰ ਚੱਲੇ ਹੋਏ ਨੇਗੇ। ਤੁਹਾਨੂੰ ਜੇ ਉਰੇ ਦਸ ਸ਼ੀਟਾਂ ਬਾਏ ਕਰ ਦੋਗੇ ਤਾਂ ਨਾਲ ਕੋਈ ਨਾ ਕੋਈ ਗਿਫਟ, ਜਿੱਦਾਂ ਕੈਟਲ ਮਿਲ ਜੂਗੀ ਆਪਣੀ ਚਾਹ ਬਣਾਉਣ ਵਾਲੀ, ਜਾਂ ਆਪਣਾ ਏਅਰ ਫਰਾਇਰ ਵੀ ਮਿਲ ਸਕਦਾ ਹੈਗਾ, ਜਾਂ ਫਿਰ ਆਪਣਾ ਕਹਿੰਦੇ ਕੋਈ ਕੌਫੀ ਕੂਫੀ ਮੇਕਰ, ਮਤਲਬ ਕੁਛ ਨਾ ਕੁਛ ਤੁਹਾਨੂੰ ਗਿਫਟ ਦੇ ਦੇਣਗੇ। ਐਲਈਡੀਆਂ ਵੀ ਕੱਢ ਰਹੇ ਨੇ ਇਹ, ਬਾਕੀ ਕੂਪਨ ਦਾ ਭਰਨਗੇ ਪਾਣਗੇ। ਇਹਦੇ ਵਿੱਚ ਆਹ ਡਿਜ਼ਾਈਨ ਨਵੇਂ ਇਹਨਾਂ ਦੇ ਵਾਲਪੇਪਰਾਂ ਦਾ ਕੁਛ ਕੁ ਸਟਾਕ ਇੱਧਰ ਵੀ ਪਿਆ, ਕਿਸੇ ਭਰਾ ਨੇ ਵੈਸੇ ਝਾਤੀ ਮਾਰ ਲਓ ਇੱਕ ਵਾਰੀ, ਤੁਹਾਨੂੰ ਆਈਡੀਆ ਜਿਹਾ ਹੋ ਜਾਊਗਾ। ਇੱਧਰਲੇ ਪਾਸੇ ਆ ਕੇ ਦਿਖਾ ਦੇ। ਇਹ ਹੈਗਾ ਪੁਰਾਣੇ wallpaper ਦਾ ਸਟਾਕ, ਕਿਸੇ ਨੇ ਉਹ ਚੱਕਣਾ ਤਾਂ ਤੁਸੀਂ ਉਹ ਵਾਲਾ ਵੀ ਚੱਕ ਸਕਦੇ ਹੋ ਜੀ। ਲਓ ਵੀ ਕਰ ਲਓ ਇੱਕ ਵਾਰੀ ਦਰਸ਼ਨ ਕਰ ਲਓ ਮੋਟੇ ਮੋਟੇ ਜੇ, ਫਿਰ ਕਹੂਗਾ ਬਾਈ ਨੇ ਯਾਰ ਸਮਾਰ ਕੇ ਦਿਖਾਇਆ ਨਹੀਂ। ਤੇ ਆਹ ਵਾਲੀ ਸ਼ੀਟ ਦੀ ਜਿਹੜੀ ਮੈਂ ਗੱਲ ਕਰ ਰਿਹਾ ਤੁਹਾਨੂੰ ਉੱਪਰ, ਆਹ ਫਲੋਰਿੰਗ ਤੇ ਲੱਗੀ ਹੋਈ ਹੈ। ਇਹ ਹੈਗੀ ਗੀ ਛੇ ਇੰਚ ਚੌੜੀ ਤੇ ਤਿੰਨ ਫੁੱਟ ਲੰਮੀ। ਆਹ ਇਹਦੇ ਵਿੱਚ ਤੁਸੀਂ ਆਪਣਾ ਆਹ ਵਾਲਾ ਚੌੜਾ ਪੀਸ ਲੈਣਾ ਤਾਂ ਤੁਸੀਂ ਆਹ ਵੀ ਲੈ ਸਕਦੇ ਹੋ ਬਈ, ਦੋਨੋਂ ਮਿਲ ਜਾਣਗੇ। ਇਹ ਉੱਪਰ ਪੀਸ ਪਏ ਨੇ, ਮੈਂ ਤੁਹਾਨੂੰ ਲਾ ਕੇ ਦਿਖਾ ਦੇਣਾ। ਆਜੋ ਹੁਣ ਆਪਾਂ ਉੱਪਰ ਚੱਲਦੇ ਹਾਂ ਬਾਈ, ਆ ਜਾ ਭੱਜਿਆ। ਵਾਸਤੇ ਮਿੱਤਰੋ ਖਜ਼ਾਨੇ ਹੀ ਖਜ਼ਾਨਾ। ਕਿਸੇ ਆਪਣੇ ਭਰਾ ਨੇ ਆਰਟੀਫਿਸ਼ੀਅਲ ਫਲਾਵਰ ਲੈਣੇ ਨੇ, ਵਾਧੂ ਕੁਆਂਟੀਟੀ ਜਿੰਨੀ ਕਹੋਗੇ ਓਨੀ ਮਿਲ ਜੂ, ਕੋਈ ਚੱਕਰ ਨਹੀਂ ਹੈਗਾ। ਉਸ ਤੋਂ ਬਾਅਦ ਹੁਣ ਮੈਂ ਜਿਹੜੀ ਚੀਜ਼ ਨਵੀਂ ਦੀ ਗੱਲ ਕਰ ਰਿਹਾ ਸੀ ਵੀ ਕਿਹੜੀ ਕਿਹੜੀ ਕੀ ਕੁਛ ਹੈ, ਆਹ ਆਪਣੇ ਆ ਗਏ ਵੀਰੇ ਲੂਬਰ। ਕਿਸੇ ਭਰਾ ਨੇ, ਮੈਂ ਯਾਰ ਨੋਰਮਲ ਜੀ ਗੱਲ ਕਰਦਾ, ਤੁਸੀਂ ਘਰ ਦੇ ਵਿੱਚ ਪੀਵੀਸੀ ਦਾ ਕੰਮ ਕਰਾਉਣਾ, ਛੱਤਾਂ ਦੇ ਨਜ਼ਰ ਮਰਾਈ, ਕੰਧਾਂ ਤੇ ਨਜ਼ਰ ਮਰਾ ਦੇ ਪਰਲੇ ਪਾਸੇ, ਠੀਕ ਹੈ, ਇੱਧਰਲੇ ਪਾਸੇ ਅੰਦਰ ਹੀ ਆ ਜਾ। ਆਹ ਦੇਖੋ ਇੱਧਰ ਡੈਮੋ ਰੂਮ ਤਿਆਰ ਕਰੇ ਹੋਏ ਨੇ। ਆਹ ਪੀਵੀਸੀ ਦੇ ਉੱਪਰ ਝਾਤੀ ਮਰਾ ਦੇ, ਉਹ ਪਰਲੇ ਪਾਸੇ ਮਰਾ ਦੇ, ਹਰ ਤਰ੍ਹਾਂ ਦਾ ਮਿਲ ਜੂਗਾ। ਡਬਲਯੂ ਪੀ ਸੀ ਲੈਣਾ ਹੈ, ਪੀਵੀਸੀ ਲੈਣਾ ਹੈ, ਲੂਬਰ ਸ਼ੀਟਾਂ ਲੈਣੀਆਂ ਨੇ, ਕੁਛ ਵੀ ਐਵਰੀਥਿੰਗ। ਮੈਂ ਕਹਿੰਦਾ ਵੀ ਮਾਰਕੀਟ ਨਾਲੋਂ ਅੱਧੋ ਅੱਧ ਰੇਟ ਦਾ ਫਰਕ ਮਿਲ ਜੂ, ਅੱਧੋ ਅੱਧਾ। ਆਹ ਦੇਖ ਲਓ ਵੈਰਾਈਟੀ ਦੇਖੋ ਚੈੱਕ। ਇੱਥੇ ਆਉਣ ਦਾ ਸਭ ਤੋਂ ਵੱਡਾ ਫਾਇਦਾ ਪਤਾ ਕੀ ਹੁੰਦਾ? ਤੁਹਾਡੇ ਕੋਲ ਇੱਥੇ ਆਪਸ਼ਨ ਬਹੁਤ ਜ਼ਿਆਦਾ ਵੱਡੀ ਹੋਊਗੀ, ਬਹੁਤ ਨਜਾਇਜ਼ ਵੱਡੀ। ਇਹਨਾਂ ਨਾਲ ਡੈਮੋ ਰੂਮ ਤਿਆਰ ਕਰੇ ਹੋਏ ਨੇ, ਜਿਹੋ ਜਿਹਾ ਤੁਸੀਂ ਕਹੋਗੇ ਕਸਟਮ ਕਰਾਉਣਾ ਕਸਟਮ ਕਰਾ ਸਕਦੇ ਹੋ। ਇਹਨਾਂ ਕੋਲ ਤਾਂ ਅਨਲਿਮਟਿਡ ਡਿਜ਼ਾਈਨ ਹੈ ਬਾਈ। ਤੇ ਇਹਨੂੰ ਆਪਾਂ ਚਾਰਕੋਲ ਲੂਬਰ ਕਹਿ ਦਿੰਦੇ ਹੁੰਦੇ ਆ, ਠੀਕ ਹੈ। ਤੇ ਆਹ ਪਿਆ ਵਾਧੂ ਸਮਾਨ, ਆਹ ਪਿਆ ਇੱਧਰਲੇ ਪਾਸੇ ਜੀ। ਤੇ ਤੁਹਾਨੂੰ ਹੁਣ ਆਪਾਂ ਘੈਂਟ ਘੈਂਟ ਚੀਜ਼ਾਂ ਹੋਰ ਵੀ ਦਿਖਾ ਦਿੰਦੇ ਹਾਂ, ਕੁਛ ਕੁ ਜਿਹੜੀਆਂ ਲੇਟੈਸਟ ਨਵੀਆਂ ਆਈਆਂ ਨੇਗੀਆਂ। ਆਹ ਗਰਾਸ ਆਪਣਾ ਆ ਗਿਆ ਪੀਲੇ ਰੰਗ ਦਾ, ਦੇਖ ਲਓ ਬਾਈ, ਠੀਕ ਹੈ, ਲੇਅਰ ਵਾਲਾ ਲੈ ਬਾਈ। ਤੇ ਚਾਰ ਪੰਜ ਚੀਜ਼ਾਂ ਤੁਹਾਨੂੰ ਹੋਰ ਵੀ ਦਿਖਾ ਦਿੰਦਾ। ਆਹ ਲੈ, ਆਹ ਸਟਿੱਕਰ ਆ ਗਏ, ਵਾਲ ਸਟਿੱਕਰ ਫੋਮਿੰਗ ਵਾਲੇ ਤੇ ਦੂਸਰੇ। ਲਓ ਬਈ ਵੱਡੇ ਵੱਡੇ ਨੇ ਇਹ, ਇਹਨਾਂ ਦਾ ਵੀ ਕੰਮ ਕੁਛ ਨਹੀਂ ਹੈਗਾ, ਵੱਡੇ ਵੱਡੇ ਸਟਿੱਕਰ ਨੇ ਇਹ, ਤੁਸੀਂ ਆਪਦੇ ਹੱਥਾਂ ਨਾਲ ਆਪ ਚਪੇ ਸਕਦੇ ਹੋ। ਆਹ ਲੱਗਿਆ ਹੋਇਆ, ਇਹਨੂੰ ਉਤਾਰੋ, ਗਲੂ ਹੈ, ਬਸ ਇਹਨੂੰ ਚਪਿਓ ਕੰਧ ਦੇ ਉੱਤੇ, ਠੀਕ ਹੈ ਬਾਈ। ਤੇ ਉਸ ਤੋਂ ਬਾਅਦ ਆਹ ਆ ਗਈਆਂ ਨਵੀਆਂ ਲੇਟੈਸਟ ਚੀਜ਼ਾਂ। ਇਹ ਆ ਗਈ ਵੀਰੇ ਥੋੜ੍ਹੀ ਜਿਹੀ ਫੋਮ ਹੈ, ਜਿਹਨਾਂ ਆਪਾਂ ਕਹਿ ਦਿੰਦੇ ਕਿ ਯਾਰ ਇੱਕ ਤਰ੍ਹਾਂ ਦੀ ਨੋਇਸ ਕੈਂਸਲੇਸ਼ਨ ਵਾਸਤੇ ਤੁਸੀਂ ਯੂਜ਼ ਕਰ ਸਕਦੇ ਹੋ। ਇਹ 'ਤੇ ਵੀ ਸਟਿੱਕਰ ਲੱਗਿਆ, ਸਟਿੱਕਰ ਉਤਾਰੋ ਤੇ ਚਪਿਓ, ਠੀਕ ਹੈ ਬਾਈ। ਆਹ ਲੱਗੀਆਂ ਹੋਈਆਂ ਨੇਗੀਆਂ, ਇਹਦੇ ਨਾਲ ਤੁਸੀਂ ਲੈਣੇ ਨੇ ਯੂਨੀਕ ਜਿਹੇ ਸਟਿੱਕਰ ਤੁਹਾਨੂੰ ਮਿਲ ਜਾਣਗੇ। ਤੇ ਆਹ ਲੱਗੇ ਹੋਏ ਨੇ ਆਪਣੇ ਬਾਈ ਦੋ ਬਾਏ ਦੋ ਦੇ ਸਟਿੱਕਰ। ਤੇ ਆ ਜਾਓ ਇੱਧਰਲੇ ਪਾਸੇ, ਅੰਦਰ ਸਮਾਨ ਪਿਆ ਵਾਧੂ, ਸ਼ਾਇਦ ਆਹ ਪਿਆ ਸਟਿੱਕਰ ਜਾਂ ਹਾਂ ਇਹ ਆ ਗਿਆ ਬਾਈ ਵਾਲ ਸਟਿੱਕਰ, ਇਹ ਨਰਮ ਦਸ ਬਾਏ ਚਾਰ ਦੀ ਸ਼ੀਟ ਦਾ ਛੋਟਾ ਐਗਜ਼ਾਮਪਲ ਹੀ ਇਹ, ਉਹਦੇ ਨਾਲ ਦੀ ਹੁੰਦਾ ਛੋਟਾ ਜਿਹਾ, ਠੀਕ ਹੈ। ਕਿਸੇ ਆਪਣੇ ਭਰਾ ਨੇ ਬਣੀਆਂ ਬਣਾਈਆਂ ਮੋਲਡਿੰਗ ਲੈਣੀਆਂ ਨੇ ਦੀਵਾਰਾਂ ਦਵੂਰਾਂ ਦੇ ਲਈ, ਆਹ ਵੀ ਤੁਹਾਨੂੰ ਮਿਲ ਜਾਣਗੇ। ਔਰ ਉਰੇ ਦਾ ਯਾਰ Home interior the A to Z ਸਮਾਨ ਪਿਆ, ਤੁਸੀਂ ਜੋ ਕਹੋਗੇ ਉਹ ਤੁਹਾਨੂੰ ਮਿਲ ਜੂ, ਕੋਈ ਚੱਕਰ ਨਹੀਂ। ਸਕਰੀਨ ਦੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ, ਆਫਰ ਵਾਧੂ ਚੱਲੇ ਹੋਏ ਨੇ। ਕਿਸੇ ਭਰਾ ਨੇ ਕੋਈ ਵੀ ਸਮਾਨ ਲੈਣਾ ਐਵਰੀਥਿੰਗ ਆ ਦਿੱਤੇ ਨੰਬਰ 'ਤੇ ਕੰਟੈਕਟ ਕਰ ਲਿਓ। ਤੁਹਾਨੂੰ ਪੀਵੀਸੀ ਦੇ ਮੈਂ ਕਮਰੇ ਹੋਰ ਦਿਖਾ ਦਿੰਦਾ, ਆ ਜਾਓ ਸਾਹਮਣੇ ਵਾਲੇ ਦਿਖਾ ਦਿੰਦੇ ਆਪਾਂ, ਹਨਾ।
ਲੈ ਬਈ, ਇੱਥੇ ਇਹਨਾਂ ਨੇ ਇੱਕ ਕਮਰੇ ਦੇ ਵਿੱਚ ਡਿਜ਼ਾਈਨਿੰਗ ਕੀਤੀ ਹੋਈ ਹੈ। ਲਾਈਟਾਂ ਲੂਟਾਂ ਲਾ ਦਿੰਦਾ ਮੈਂ, ਤਾਂ ਤੁਸੀਂ ਇੱਕ ਵਾਰੀ ਝਾਤੀ ਮਾਰ ਲਿਓ। ਲਓ ਬਾਈ, ਕਰੋ ਚੈੱਕ ਬਾਈ। ਆਹ ਡੈਮੋ ਰੂਮ ਤਿਆਰ ਕਰਨਾ, ਸਾਰਾ ਪੀਵੀਸੀ ਦਾ ਕੰਮ ਹੋਇਆ। ਇੱਧਰਲੇ ਪਾਸੇ ਆ ਆ ਚੈੱਕ ਕਰਾ ਦੇ, ਇਹਦੇ ਵਿੱਚ ਤੁਹਾਨੂੰ ਵੈਰਾਈਟੀ ਮਿਲ ਜੂਗੀ, ਜੋ ਤੁਸੀਂ ਕਹੋਗੇ, ਜਿਹੇ ਜੀ ਕਹੋਗੇ ਉਹ ਚੀਜ਼ ਮਿਲ ਜੂ। ਇੱਥੇ ਡੈਮੋ ਕਰੇ ਹੋਏ ਨੇ। ਛੱਤ ਦਾ ਕੰਮ ਕਰਾਉਣਾ ਕਿਸੇ ਆਪਣੇ ਭਰਾ ਨੇ, ਆਪਣੇ ਘਰਾਂ ਦੇ ਵਿੱਚ ਆਪਾਂ ਕਹਿੰਦੇ ਨੇ ਕਿ ਐਲਈਡੀ ਪੈਨਲ ਹੀ ਆਪਾਂ ਨਾਲ ਹੁਣ ਤਿਆਰ ਕਰਨਾ। ਇੱਕ ਐਲਈਡੀ ਪੈਨਲ ਆ ਰਿਹਾ ਤੁਹਾਡੇ ਸਾਹਮਣੇ, ਠੀਕ ਹੈ, ਤੇ ਇੱਕ ਉਹ ਰਿਹਾ, ਉਹ ਤੇ ਐਲਈਡੀ ਲੱਗੀ ਹੋਈ ਹੈ। ਇਹ ਤੋਂ ਤੁਸੀਂ ਆਈਡੀਆ ਲੈ ਸਕਦੇ ਹੋ, ਠੀਕ ਹੈ, ਵੀ ਕੰਮ ਇਹਨਾਂ ਦਾ ਹੋਲਸੇਲ ਦਾ ਵੱਡਾ ਕੰਮ ਹੈ, ਕੋਈ ਚੱਕਰ ਨਹੀਂ। ਆ ਜਾਓ, ਵਿਜ਼ਿਟ ਕਰ ਲਿਓ। ਨੰਬਰ ਤੇ ਐਡਰੈਸ ਦੋਨੋਂ ਸਕਰੀਨ ਤੇ ਲੱਗ ਰਹੇ ਨੇ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ। ਬਾਕੀ ਸ਼ੇਅਰ ਜ਼ਰੂਰ ਕਰ ਦਿਓ, ਕਿਸੇ ਆਪਣੇ ਭਰਾ ਨਾਲ ਘਰਾਂ ਦੇ ਵਿੱਚ Home interior ਦਾ ਕੰਮ ਕਰਾਉਣਾ ਹੁੰਦਾ ਜੀ, ਉਹ ਆਪਣੀ ਵੀਡੀਓ ਦੇ ਜ਼ਰੀਏ ਆ ਸਕਦਾ ਹੈਗਾ। ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।